ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਸਾਡੇ ਨਾਲ ਜੁੜਦੇ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਸਰ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਜੀ। ਸਭ ਤੋਂ ਪਹਿਲਾਂ ਗੱਲ ਕਰਾਂਗੇ ਜੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਦੇ ਮੌਕੇ ਜਿੱਥੇ ਪਾਕਿਸਤਾਨ ਦੇ ਵਿੱਚ ਸਿੱਖ ਜਥੇ ਨੇ ਜਾਣਾ ਤੇ ਐਸਜੀਪੀਸੀ ਵੱਲੋਂ ਪਾਸਪੋਰਟ ਦਿੱਤੇ ਗਏ ਨੇ ਜੀ।
ਦੇਖੋ ਆਪਣਾ ਬਲਵਿੰਦਰ ਸਿੰਘ, ਹਰ ਵਾਰ ਸਾਡੇ ਜਥੇ ਸਮੇਂ-ਸਮੇਂ ਸਿਰ ਪਾਕਿਸਤਾਨ ਦੇ ਵਿੱਚ ਜਾਂਦੇ ਨੇ, ਯਾਤਰਾਵਾਂ ਕਰਦੇ ਹੈ। ਸਾਨੂੰ ਪਤਾ ਕਿ ਸਭ ਤੋਂ ਵੱਧ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਮੌਕੇ ਜਥਾ ਜਾਂਦਾ ਹੈ, ਕਿਉਂਕਿ ਅਗਲੇ ਮਹੀਨੇ ਜਥਾ ਜਿਹੜਾ ਨੇ ਜਾਣਾ ਹੈ, ਗੁਰੂ ਸਾਹਿਬ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾਣਾ ਹੈ। ਸਾਰਿਆਂ ਨੂੰ ਪਤਾ ਹੈ ਕਿ ਗੁਰੂ ਸਾਹਿਬ ਦਾ ਜਨਮ ਵੀ ਉਧਰੇ ਹੋਇਆ ਸੀ, ਰਾਏ ਭੋਏ ਦੀ ਤਲਵੰਡੀ, ਤੇ ਸਿੱਖ ਸ਼ਰਧਾਲੂ, ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀਆਂ ਉਹ ਬੜਾ ਸ਼ਿੱਦਤ ਨਾਲ ਇੰਤਜ਼ਾਰ ਕਰਦੀਆਂ ਨੇ ਕਿ ਭਾਰਤ ਦੇ ਵਿੱਚੋਂ ਜਥੇ ਆਉਣ, ਉਹਨਾਂ ਨੂੰ ਮੌਕਾ ਮਿਲਦਾ ਹੈ ਉਹਨਾਂ ਦੇ ਨਾਲ ਗੱਲਬਾਤ ਕਰਨ ਦਾ, ਉਹਨਾਂ ਦੀ ਸੇਵਾ ਕਰਨ ਦਾ। ਜਿਹੜੇ ਪਾਕਿਸਤਾਨ ਦੇ ਪ੍ਰਧਾਨ ਨੇ ਰਮੇਸ਼ ਸਿੰਘ ਜੀ, ਉਹਨਾਂ ਨੇ ਤੇ ਜਿਹੜੇ ਪਾਕਿਸਤਾਨ ਸਥਿਤ ਪੰਜਾਬ ਦੇ ਮੁੱਖ ਮੰਤਰੀ ਨੇ ਬੀਬੀ ਮਰੀਅਮ, ਨਵਾਜ਼ ਸ਼ਰੀਫ ਸਾਹਿਬ ਦੀ ਬੇਟੀ ਹੈ, ਉਹਨਾਂ ਨੇ ਕਿਹਾ ਕਿ ਪਿਛਲੇ ਸਮੇਂ ਦੇ ਦੌਰਾਨ ਜਦੋਂ ਹੜ੍ਹ ਆਏ, ਬਰਸਾਤਾਂ ਆਈਆਂ, ਉਹਨਾਂ ਹੜ੍ਹਾਂ ਨੇ ਬਹੁਤ ਵੱਡਾ ਨੁਕਸਾਨ ਪਰਲੇ ਪਾਸੇ ਕਰਤਾਰਪੁਰ ਸਾਹਿਬ ਦਾ ਵੀ ਕਰਤਾ ਸੀ, ਲੇਕਿਨ ਸੰਗਤਾਂ ਨੇ ਬੜੀ ਮਿਹਨਤ ਤੇ ਸਰਕਾਰ ਨੇ ਸਹਿਯੋਗ ਕਰਕੇ ਉਹ ਠੀਕ ਕਰਤਾ। ਹੁਣ ਇਹ ਜਥਾ ਜਿਹੜਾ ਅਗਲੇ ਮਹੀਨੇ, ਭਾਵ ਅੱਜ 31 ਅਕਤੂਬਰ ਹੈ, ਨਵੰਬਰ ਦੇ ਮਹੀਨੇ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਜਾਏਗਾ।
ਜਿਹੜੇ ਪਾਸਪੋਰਟ ਇਕੱਠੇ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ਼ਰਧਾਲੂਆਂ ਦੇ ਇਕੱਠੇ ਕਰ ਲੈਂਦੀ ਹੈ, ਸੱਦਾ ਦਿੱਤਾ ਜਾਂਦਾ ਕਿ ਆ ਕੇ ਤੁਸੀਂ ਜਿਹੜੇ ਪਾਸਪੋਰਟ ਹੈ ਉਹ ਜਮ੍ਹਾਂ ਕਰਾ ਦਿਓ। ਸ਼ਰਧਾਲੂ ਪਾਸਪੋਰਟ ਜਮ੍ਹਾਂ ਕਰਾ ਦਿੰਦੇ ਨੇ ਤੇ ਬਾਅਦ ਦੇ ਵਿੱਚ ਮੇਰੇ ਹਿਸਾਬ ਦੇ ਨਾਲ ਉਹ ਜਿਹੜੇ ਪਾਸਪੋਰਟ ਜਮ੍ਹਾਂ ਹੋਏ ਸਨ, ਸ਼੍ਰੋਮਣੀ ਕਮੇਟੀ ਨੇ ਸੱਦਾ ਦਿੱਤਾ ਕਿ ਆਪੋ ਆਪਣੇ ਪਾਸਪੋਰਟ ਲੈ ਲਓ, ਕਿਉਂਕਿ ਤੁਸੀਂ ਲੋਕਾਂ ਨੇ ਪਾਕਿਸਤਾਨ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਣ ਵਾਸਤੇ ਜਾਣਾ ਹੈ। ਔਰ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਇਸ ਸਬੰਧ ਦੇ ਵਿੱਚ ਜਿਹੜਾ ਜਥਾ ਉੱਥੇ ਜਾ ਰਿਹਾ ਹੈ, ਉਹ ਜਥਾ ਇਹ ਸਾਰਾ ਕੁਝ ਮਨਾ ਕੇ ਤੇ 13 ਨਵੰਬਰ ਨੂੰ ਵਾਪਸ ਆਵੇਗਾ। 4 ਨਵੰਬਰ ਨੂੰ ਕਹਿੰਦੇ ਆ ਕਿ ਇਹਨੇ ਰਵਾਨਾ ਹੋਣਾ। ਸੋ ਅਸੀਂ ਫੇਰ ਕਹੀਏ ਕਿ ਉਹਨਾਂ ਨੇ ਵੀਜ਼ਾ ਪਹਿਲਾਂ ਤਾਂ ਇਹ ਆ ਗਿਆ ਸੀ ਕਿ ਰੱਦ ਕਰ ਦਿੱਤੇ ਆ, ਨਹੀਂ ਦਿੱਤੇ ਜਾ ਰਹੇ, ਪਰ ਹੁਣ ਵੀਜ਼ੇ ਦਿੱਤੇ ਗਏ ਨੇ ਤੇ ਸਿੱਖ ਸ਼ਰਧਾਲੂ ਉਧਰ ਜਾ ਵੀ ਰਹੇ।
ਜੀ। ਹੁਣ ਸਭ ਦੂਜੇ ਪਾਸੇ ਗੱਲ ਕਰਾਂਗੇ ਜੀ ਸੁਖਪਾਲ ਸਿੰਘ ਖਹਿਰਾ ਉਹਨਾਂ ਦੀ, ਜੋ ਕਿ ਕਾਂਗਰਸ ਦੇ ਇੱਕ ਵੱਡੇ ਲੀਡਰ ਨੇ। ਉਹਨਾਂ ਨੂੰ ਲੈ ਕੇ ਹੁਣ ਹਾਈ ਕੋਰਟ ਤੋਂ ਇੱਕ ਵੱਡਾ ਝਟਕਾ ਲੱਗਿਆ। ਈਡੀ ਦੀ ਕਾਰਵਾਈ ਨੂੰ ਲੈ ਕੇ ਉਹਨਾਂ ਵੱਲੋਂ ਇੱਕ ਪਟੀਸ਼ਨ ਦਾਖਲ ਕੀਤੀ ਸੀ, ਜੋ ਖਾਰਜ ਕਰ ਦਿੱਤੀ ਗਈ ਹੈ ਜੀ।
ਦੇਖੋ, ਸੁਖਪਾਲ ਸਿੰਘ ਖਹਿਰਾ ਇੱਕ ਵੱਡੇ ਬੇਬਾਕ ਆਗੂ ਨੇ, ਕਾਫੀ ਦਲੀਲਾਂ ਨਾਲ ਗੱਲ ਕਰਦੇ ਆ। ਉਹਨਾਂ ਦੇ ਉੱਤੇ ਇੱਕ ਪਰਚਾ ਦਰਜ ਹੋਇਆ ਜਲਾਲਾਬਾਦ ਥਾਣੇ ਦੇ ਵਿੱਚ। ਉਸ ਵੇਲੇ ਉਹਨਾਂ ਨੂੰ ਘਰੋਂ ਚੁੱਕਿਆ ਗਿਆ। ਉਹਨਾਂ ਦੇ ਪੁੱਤਰ ਮਹਿਤਾਬ ਸਿੰਘ ਖਹਿਰਾ, ਜਿਹੜੇ ਖੁਦ ਵੀ ਇੱਕ ਵੱਡੇ ਵਕੀਲ ਨੇ, ਸੁਖਪਾਲ ਸਿੰਘ ਖਹਿਰਾ ਨੂੰ ਲੈ ਕੇ ਗਏ। ਬਾਅਦ ਦੇ ਵਿੱਚ ਉਹਨਾਂ ਨੂੰ ਜੇਲ੍ਹ 'ਚ ਵੀ ਰਹਿਣਾ ਪਿਆ ਔਰ ਕੁਝ ਸਮੇਂ ਬਾਅਦ ਉਹਨਾਂ ਨੂੰ ਜ਼ਮਾਨਤ ਮਿਲ ਗਈ, ਉਹ ਜੇਲ੍ਹ ਤੋਂ ਬਾਹਰ ਆ ਗਏ। ਨਾਭਾ ਜੇਲ੍ਹ 'ਚ ਹੀ ਰੱਖੇ ਸਨ, ਜਿੱਥੇ ਅੱਜ ਕੱਲ੍ਹ ਬਿਕਰਮ ਸਿੰਘ ਮਜੀਠੀਆ ਨੇ। ਤਾਂ ਪਤਾ ਲੱਗਿਆ ਕਿ ਜਿਹੜੀ ਈਡੀ ਦੀ ਕਾਰਵਾਈ ਨੂੰ ਰੱਦ ਕਰਨ ਵਾਸਤੇ ਸੁਖਪਾਲ ਸਿੰਘ ਖਹਿਰੇ ਨੇ ਇੱਕ ਪੰਜਾਬ ਤੇ ਹਰਿਆਣਾ ਦੀ ਉੱਚ ਅਦਾਲਤ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਸੀ, ਬਲਵਿੰਦਰ ਜੀ, ਉਹ ਪਟੀਸ਼ਨ ਮਾਨਯੋਗ ਅਦਾਲਤ ਨੇ ਰੱਦ ਕਰਤੀ ਹੈ।
ਲੱਗਦਾ ਸੀ ਇਹਨਾਂ ਨੂੰ ਕਿ ਇਹਦੇ ਵਿੱਚ ਈਡੀ ਦੀ ਕੋਈ ਭੂਮਿਕਾ ਨਹੀਂ ਹੈ, ਪਰ ਅਦਾਲਤ ਦੇ ਵਿੱਚ ਜਦੋਂ ਵੀ ਕੋਈ ਫੈਸਲਾ ਹੁੰਦਾ, ਉਹ ਦਸਤਾਵੇਜ਼ਾਂ, ਸਬੂਤਾਂ ਦੇ ਆਧਾਰ ਤੇ ਹੋਇਆ ਕਰਦਾ ਹੈ ਤੇ ਇਹਨੂੰ ਹੁਣ ਰੱਦ ਕਰਤਾ। ਇਹਦਾ ਮਤਲਬ ਸੁਖਪਾਲ ਸਿੰਘ ਖਹਿਰਾ ਹਾਈ ਕੋਰਟ ਦੇ ਆਦੇਸ਼ਾਂ ਨੂੰ ਲੈ ਕੇ ਅੱਗੇ ਸੁਪਰੀਮ ਕੋਰਟ ਜਾ ਸਕਦਾ ਹੈ, ਜਿਹਦੇ ਵਿੱਚ ਉਹਨੇ ਈਡੀ ਵਾਲੇ ਮਾਮਲੇ ਨੂੰ ਚੁਣੌਤੀ ਦਿੱਤੀ ਸੀ, ਪਰ ਮਾਨਯੋਗ ਅਦਾਲਤ ਨੇ ਇਹ ਦਰਖਾਸਤ ਰੱਦ ਕਰਤੀ ਹੈ, ਪਟੀਸ਼ਨ ਰੱਦ ਕਰਤੀ ਹੈ। ਹੁਣ ਸੁਖਪਾਲ ਸਿੰਘ ਖਹਿਰਾ ਕੋਲੇ ਅਗਲਾ ਮੌਕਾ ਸੁਪਰੀਮ ਕੋਰਟ ਜਾਣ ਦਾ ਬਚਿਆ।
ਜੀ ਗੱਲ ਕਰਾਂਗੇ ਜੀ, ਅਨੰਦਪੁਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ ਆਗੂ ਦੇ ਉੱਤੇ ਗੋਲੀ ਚਲਾ ਦਿੱਤੀ ਗਈ ਸੀ, ਜੋ ਕਿ ਚੰਡੀਗੜ੍ਹ ਦੇ ਸਾਬਕਾ ਡੀਐਸਪੀ ਸੀ, ਤੇ ਉਹਨਾਂ ਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ 3 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਜੀ।
ਦੇਖੋ, ਇਹ ਆਪਣੇ ਆਪ ਦੇ ਵਿੱਚ ਬੜੇ ਅਜੀਬ ਕਿਸਮ ਦੇ ਵਰਤਾਰੇ ਨੇ। ਆਮ ਆਦਮੀ ਪਾਰਟੀ ਦਾ ਇਹ ਨਿਤਿਨ ਨੰਦਾ ਵਿਧਾਇਕ ਹੈ, ਇਹਦੇ ਉੱਤੇ ਚੰਡੀਗੜ੍ਹ ਪੁਲਿਸ ਦੇ ਸੇਵਾ ਮੁਕਤ ਡੀਐਸਪੀ ਦਲਸ਼ੇਰ ਸਿੰਘ ਰਾਣਾ ਨੇ ਗੋਲੀ ਚਲਾਈ ਇੱਕ ਵਿਆਹ ਸਮਾਗਮ 'ਚ ਅਨੰਦਪੁਰ ਸਾਹਿਬ 'ਚ। ਜਦੋਂ ਵਿਰੋਧੀ ਪਾਰਟੀਆਂ ਪੰਜਾਬ ਦੀਆਂ ਇਹ ਸਵਾਲ ਚੁੱਕ ਰਹੀਆਂ ਨੇ ਕਿ ਭਾਈ ਤੁਹਾਡੇ ਰਾਜ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਬਹੁਤ ਭੈੜੀ ਹੈ, ਅਮਨ ਕਾਨੂੰਨ ਧੱਜੀਆਂ ਉਡਾ ਰਿਹਾ ਹੈ ਤੇ ਤੁਸੀਂ ਕੋਈ ਗੱਲ ਨਹੀਂ ਸੁਣਦੇ, ਫਿਰ ਇਹਨਾਂ ਦੀ ਪਾਰਟੀ ਦੇ ਹੀ ਇੱਕ ਆਗੂ ਤੇ ਵਿਆਹ ਸਮਾਗਮ ਦੇ ਵਿੱਚ ਗੋਲੀਆਂ ਚੱਲ ਜਾਣੀਆਂ ਇਸ ਗੱਲ ਦੀ ਪ੍ਰੋੜਤਾ ਕਰਦੀਆਂ ਨੇ ਕਿ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਮਾੜੀ ਹੈ। ਇਹ ਗੱਲ ਸਾਹਮਣੇ ਆ ਰਹੀ ਹੈ। ਸੋ ਅੱਜ ਇਹਨੂੰ ਸੇਵਾ ਮੁਕਤ ਡੀਐਸਪੀ ਨੂੰ ਚੰਡੀਗੜ੍ਹ ਦੇ ਜੁਡੀਸ਼ੀਅਲ ਮੈਜਿਸਟ੍ਰੇਟ ਦੀ ਅਦਾਲਤ ਹੈ, ਉਹਨਾਂ ਦਾ ਨਾਮ ਹੈਗਾ ਵਿਸ਼ਵ ਜੋਤੀ, ਉੱਥੇ ਇਹਨੂੰ ਪੇਸ਼ ਕੀਤਾ ਗਿਆ। ਜਿਹੜਾ ਜਾਂਚ ਕਰ ਰਹੀ ਟੀਮ ਹੈ, ਉਹਨਾਂ ਨੇ ਇਸ ਸੇਵਾ ਮੁਕਤ ਡੀਐਸਪੀ ਦੇ ਰਿਮਾਂਡ ਦੀ ਮੰਗ ਕੀਤੀ। ਅਸੀਂ ਇਹ ਤੋਂ ਪੁੱਛ ਪੜਤਾਲ ਕਰਨੀ ਹੈ ਕਿ ਇਸ ਬੰਦੇ ਨੇ ਇਹਦੇ ਜਿਹੜਾ ਇਹ ਨਿਤਿਨ ਨੰਦਾ ਹੈ, ਇਹ ਕਈ ਵਾਰ ਚੋਣ ਲੜ ਚੁੱਕਿਆ, ਇਹਨਾਂ ਦਾ ਆਮ ਆਦਮੀ ਪਾਰਟੀ ਦਾ ਆਗੂ ਹੈ, ਇਹਦਾ ਰਿਮਾਂਡ ਦਿੱਤਾ ਜਾਵੇ। ਰਿਮਾਂਡ ਸ਼ਾਇਦ ਵੱਧ ਮੰਗਿਆ ਹੋਣਾ, ਕਿਉਂਕਿ ਅਨੰਦਪੁਰ ਸਾਹਿਬ ਤੋਂ ਜਿਹੜੇ ਵਿਧਾਇਕ ਨੇ ਉਹ ਤਾਂ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਹੈ, ਪਰ ਇਹ ਵੀ ਚੋਣ ਲੜ ਚੁੱਕਿਆ, ਪਰ ਹੈ ਇਹ ਆਗੂ ਰਾਜ ਕਰਦੀ ਆਮ ਆਦਮੀ ਪਾਰਟੀ ਦਾ। ਮਾਨਯੋਗ ਅਦਾਲਤ ਨੇ ਦਲੀਲਾਂ ਸੁਣਨ ਤੋਂ ਬਾਅਦ ਇਹਦਾ 3 ਦਿਨ ਦਾ ਪੁਲਿਸ ਰਿਮਾਂਡ ਦਿੱਤਾ ਤੇ ਹੁਣ ਪੁਲਿਸ ਇਹਨੂੰ ਆਪਣੇ ਨਾਲ ਲੈ ਕੇ ਗਈ ਹੈ, ਇਹਦੇ ਤੋਂ ਪੁੱਛ ਪੜਤਾਲ ਕਰੇਗੀ, ਕਿਉਂਕਿ 3 ਗੋਲੀਆਂ ਪਤਾ ਲੱਗਿਆ ਚੱਲੀਆਂ, 2 ਗੋਲੀਆਂ ਤਾਂ ਪਾਸੇ ਦੀ ਲੰਘ ਗਈਆਂ, ਇੱਕ ਗੋਲੀ ਸ਼ਾਇਦ ਸਿਰ 'ਚ ਵੱਜੀ। ਪਹਿਲਾਂ ਇਹਨੂੰ ਅਨੰਦਪੁਰ ਸਾਹਿਬ ਦੇ ਹਸਪਤਾਲ 'ਚ ਦਾਖਲ ਕਰਾਇਆ, ਉੱਥੇ ਕਹਿੰਦੇ ਮੁੱਢਲੀ ਸਹਾਇਤਾ ਤੋਂ ਬਾਅਦ ਉਹਨਾਂ ਨੇ PGI Chandigarh ਨੂੰ ਰੈਫਰ ਕਰਤਾ ਤੇ ਅੱਜ ਕੱਲ੍ਹ ਇਹ ਨਿਤਿਨ ਨੰਦਾ ਜਿਹੜਾ ਆਗੂ ਆ ਆਮ ਆਦਮੀ ਪਾਰਟੀ ਦਾ, ਇਹ PGI ਦੇ ਵਿੱਚ ਇਲਾਜ ਅਧੀਨ ਚੱਲ ਰਿਹਾ।
ਜੀ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, ਕਣਕ ਦੀ ਫਸਲ ਦੇ ਵੱਧ ਝਾੜ ਨੂੰ ਲੈ ਕੇ ਕੂੜ ਪ੍ਰਚਾਰ ਦੇ ਵੱਖ-ਵੱਖ ਬੀਜ ਕੀਤੇ ਜਾ ਰਹੇ ਨੇ ਜੀ।
ਦੇਖੋ, ਜਦੋਂ ਵਿਪਤਾ ਪੈਂਦੀ ਹੈ ਕਿਸਾਨਾਂ ਦੇ ਉੱਤੇ ਆ ਕੇ, ਇੱਥੇ ਬਹੁਤ ਸਾਰੀਆਂ ਕੰਪਨੀਆਂ ਜਿਹੜੀਆਂ ਖੁੰਬਾਂ ਵਾਂਗ ਤੁਰੀਆਂ ਫਿਰਦੀਆਂ ਨੇ, ਉਹ ਕਿਸਾਨਾਂ ਨੂੰ ਗੁੰਮਰਾਹ ਕਰਨ ਵਾਸਤੇ ਬਹੁਤ ਤੁਰਦੀਆਂ ਨੇ। ਤੁਸੀਂ ਸਾਡੀ ਕੰਪਨੀ ਦਾ ਬੀਜ ਬੀਜੋ ਔਰ ਤੁਸੀਂ ਦੇਖਿਓ 80 ਤੋਂ 90 ਮਣ ਝਾੜ ਆਏਗਾ। ਇਹ ਵੀ ਆਉਂਦੀਆਂ ਨੇ ਕਿ ਜੇ ਤੁਸੀਂ ਸਾਡਾ ਇਹ ਬੀਜ ਬੀਜਦੇ ਹੋ ਤਾਂ ਬਲਵਿੰਦਰ ਸਿੰਘ ਬਹੁਤ ਵੱਡੀ ਪੱਧਰ ਦੇ ਉੱਤੇ ਨਦੀਨ ਨਹੀਂ ਹੁੰਦੇ। ਅੱਜ ਕੱਲ੍ਹ ਕਿਸਾਨਾਂ ਦੇ ਵਿੱਚ ਜਾਗਰੂਕਤਾ ਬਹੁਤ ਹੈ, ਪਰ ਇਹਦੇ ਬਾਵਜੂਦ ਵੀ ਕੁਝ ਕਿਸਾਨ ਇਹਨਾਂ ਦੇ ਬਹਿਕਾਵੇ 'ਚ ਆ ਜਾਂਦੇ ਨੇ। ਇਹ ਵੀ ਦੇਖਣ 'ਚ ਆਇਆ ਕਿ ਕਈ ਥਾਵਾਂ ਦੇ ਉੱਤੇ ਆੜ੍ਹਤੀਓ ਵਿਕਰੇਤਾ ਬਣੇ ਹੋਏ ਨੇ ਤੇ ਆੜ੍ਹਤੀਆਂ ਕੋਲੇ ਫਾਇਦਾ ਇਹ ਹੁੰਦਾ ਹੈ ਕਿ ਕਿਸਾਨ ਨੂੰ ਵਕਤੀ ਤੌਰ ਤੇ ਉਧਾਰਾ ਮਿਲ ਜਾਂਦਾ ਹੈ। ਤੇ ਪਤਾ ਲੱਗਿਆ ਕਿ ਜਿਹੜਾ ਵੱਧ ਝਾੜ ਬਾਰੇ ਪ੍ਰਚਾਰ ਜ਼ੋਰ ਸ਼ੋਰ ਨਾਲ ਕੀਤਾ ਜਾ ਰਿਹਾ ਹੈ, ਇਹਨੇ ਵੱਡੇ ਪੱਧਰ ਦੇ ਉੱਤੇ ਕਾਲਾ ਬਾਜ਼ਾਰੀ ਵੀ ਵਧਾਤੀ ਹੈ। ਆਪਾਂ ਇਹ ਵੀ ਕਹਾਂਗੇ, ਇੱਥੇ ਕਈ ਸਿਆਸੀ ਪਾਰਟੀਆਂ, ਸਮਾਜ ਸੇਵੀ ਸੰਸਥਾਵਾਂ ਕਿਸਾਨਾਂ ਨੂੰ ਕਣਕ ਦਾ ਬੀਜ ਸਪਲਾਈ ਕਰਨ ਦਾ ਯਤਨ ਕਰ ਰਹੀਆਂ ਨੇ। ਸ਼੍ਰੋਮਣੀ ਅਕਾਲੀ ਦਲ ਬਾਦਲ, ਉਹਨਾਂ ਦੇ ਕਾਰਕੁਨ ਵੀ, ਉਹਨਾਂ ਦੇ ਸਾਬਕਾ ਮੰਤਰੀ ਜਾਂ ਵਿਧਾਇਕ, ਉਹ ਵੀ ਵੱਖ-ਵੱਖ ਖੇਤਰਾਂ ਵਿੱਚ ਕਿਸਾਨਾਂ ਨੂੰ ਕਣਕ ਦਾ ਬੀਜ ਮੁਹੱਈਆ ਕਰਨ ਦਾ ਯਤਨ ਕਰ ਰਹੇ ਨੇ, ਕਿਉਂਕਿ ਉਹਨਾਂ ਦੇ ਪਾਰਟੀ ਦਾ ਆਦੇਸ਼ ਹੈ। ਦੂਜੀਆਂ ਪਾਰਟੀਆਂ ਨੇ ਵੀ ਕਿਹਾ ਤੇ ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਜਿਨ੍ਹਾਂ ਨੇ ਕਿਸਾਨਾਂ ਦੀ ਬਾਂਹ ਫੜੀ ਹੜ੍ਹਾਂ ਦੇ ਮੌਕੇ ਜਾ ਕੇ, ਉਹ ਵੀ ਯਤਨਸ਼ੀਲ ਨੇ। ਕਈ ਉਹ ਸੰਸਥਾਵਾਂ ਵੀ ਯਤਨਸ਼ੀਲ ਨੇ ਜਿਹੜੀਆਂ ਉਹਨਾਂ ਖੇਤਰਾਂ ਵਿੱਚ ਆਏ। ਬਲਵਿੰਦਰ ਸਿੰਘ, ਜਿਹੜਾ ਰੇਤ ਵਗੈਰਾ ਆ ਗਈ ਖੇਤਾਂ 'ਚ, ਉਹਨੂੰ ਖੇਤਾਂ 'ਚੋਂ ਹਟਾਉਣ ਦੇ ਮਾਮਲੇ 'ਚ ਵੀ ਉਹ ਵੱਡੇ ਪੱਧਰ ਦੇ ਉੱਤੇ ਕਿਸਾਨਾਂ ਦੀ ਮਦਦ ਕਰ ਰਹੀਆਂ ਨੇ।
ਦੁਖਦਾਈ ਖਬਰ ਸਾਂਝੀ ਕਰਾਂਗੇ ਕਬੱਡੀ ਜਗਤ ਨੂੰ ਲੈ ਕੇ, ਜਿੱਥੇ ਲੁਧਿਆਣਾ ਦੇ ਨਾਲ ਲੱਗਦੇ ਜਗਰਾਉਂ ਹਲਕੇ ਦੇ ਘਟਨਾ ਵਾਪਰੀ ਹੈ ਜੀ। ਨਾਮੀ ਕਬੱਡੀ ਖਿਡਾਰੀ ਸੀ ਤੇਜਪਾਲ ਸਿੰਘ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਅਣਪਛਾਤੇ ਨੇ ਪਹਿਲਾਂ ਉਹਨੂੰ ਕੁੱਟਿਆ, ਫਿਰ ਉਹਦੇ ਗੋਲੀਆਂ ਮਾਰ ਦਿੱਤੀਆਂ ਗਈਆਂ ਜੀ।
ਬਹੁਤ ਦੁਖਦਾਈ ਘਟਨਾ ਹੈ। ਅਸੀਂ ਪਹਿਲਾਂ ਵੀ ਦੇਖਿਆ, ਸਾਡੇ ਬਹੁਤ ਸਾਰੇ ਕਬੱਡੀ ਖਿਡਾਰੀ ਇਸੇ ਰਸਤਿਓਂ ਚਲੇ ਗਏ ਨੇ। ਤੇ ਬਲਵਿੰਦਰ ਸਿੰਘ, ਫੇਰ ਇਹ ਅਮਨ ਕਾਨੂੰਨ ਦੀ ਇੱਕ ਹੋਰ ਘਟਨਾ ਸਾਹਮਣੇ ਆ ਗਈ ਕਿ ਜਿਹੜੇ ਖਿਡਾਰੀ ਜਿਨ੍ਹਾਂ ਨੇ ਸਾਡੇ ਰਾਜ ਦਾ, ਮੁਲਕ ਦਾ ਨਾਂ ਉੱਚਾ ਕੀਤਾ, ਉਹਨਾਂ ਦੇ ਨਾਲ ਹੀ ਘਟਨਾਵਾਂ ਵਾਪਰ ਰਹੀਆਂ ਨੇ ਲਗਾਤਾਰਤਾ ਦੇ ਵਿੱਚ। ਕਹਿੰਦੇ ਇਹ ਤੇਜਪਾਲ ਹੈ ਜਿਹੜਾ, ਇਹਦੀ ਪਹਿਲਾਂ ਕਥਿਤ ਕੁੱਟਮਾਰ ਕੀਤੀ ਗਈ ਤੇ ਬਾਅਦ ਦੇ ਵਿੱਚ ਇਹਦੇ ਤੇ ਹਮਲਾ ਕਰਕੇ ਇਹਨੂੰ ਮਾਰ ਦਿੱਤਾ ਜੀ। ਸੋ ਇਹਨੂੰ ਮਾਰ ਦਿੱਤਾ ਗਿਆ ਹੈ। ਇਹਦਾ ਵੀ ਅਮਨ ਕਾਨੂੰਨ ਦੀ ਸਥਿਤੀ ਦਾ ਜਨਾਜ਼ਾ ਨਿਕਲਦਾ ਸਾਹਮਣੇ ਆ ਰਿਹਾ ਹੈ। ਸਾਡੇ ਮਾਨਯੋਗ ਮੁੱਖ ਮੰਤਰੀ ਛੋਟੇ ਭਰਾ ਸਰਦਾਰ ਭਗਵੰਤ ਸਿੰਘ ਮਾਨ ਇਹ ਹੋਰ ਕਿੰਨਾ ਕੁ ਚਿਰ ਇੰਤਜ਼ਾਰ ਕਰਨਗੇ?
ਇਹਨਾਂ ਨੂੰ ਚਾਹੀਦਾ ਇਹ ਤੁਰੰਤ ਪੱਧਰ ਦੇ ਉੱਤੇ ਪੁਲਿਸ ਪ੍ਰਸ਼ਾਸਨ ਦੇ ਵਿੱਚ ਇਹਨੂੰ ਓਵਰਹਾਲ ਕਰਨ। ਆ ਜਿਹੜੀ ਜੰਗਾਲ ਲੱਗੇ ਅਧਿਕਾਰੀ ਰੋਜ਼ ਟੀਵੀਆਂ ਦੇ ਸਾਹਮਣੇ ਬਹਿ ਕੇ ਆਪਣੀਆਂ ਜਾਣਕਾਰੀਆਂ ਦਿੰਦੇ ਆ, ਜਿਨ੍ਹਾਂ ਦੇ ਮੋਢਿਆਂ ਤੇ ਨਵਾਂ ਤਾਰਾ ਲਾਉਣ ਦੀ ਥਾਂ ਵੀ ਹੈ ਨਹੀਂ, ਉਹ ਤਾਰੇ ਤਾਂ ਇੰਨੇ ਇੰਨੇ ਲਾਈ ਫਿਰਦੇ ਆ, ਤੇ ਕਾਰਗੁਜ਼ਾਰੀ ਕੀ ਹੈ ਉਹਨਾਂ ਦੀ? ਉਹ ਕਾਰਗੁਜ਼ਾਰੀ ਤੇ ਸਵਾਲ ਉੱਠ ਖੜੇ ਨੇ। ਸੋ ਬਲਵਿੰਦਰ ਸਿੰਘ, ਮੈਂ ਬੜੇ ਦਾਅਵੇ ਨਾਲ ਕਹਾਂ ਕਿ ਇਹ ਬਹੁਤ ਮੰਦਭਾਗਾ, ਮਾੜਾ ਹੈ। ਅਮਨ ਕਾਨੂੰਨ ਦੀ ਸਥਿਤੀ ਦੇ ਮਾਮਲੇ ਵਿੱਚ ਸੂਬਾ ਸਰਕਾਰ ਨੂੰ ਕੁਝ ਠੋਸ ਕਦਮ ਚੱਕਣੇ ਪੈਣਗੇ, ਨਹੀਂ ਤਾਂ ਜੋ ਕੁਝ ਵਾਪਰ ਰਿਹਾ ਉਹ ਸਾਡੇ ਸਾਹਮਣੇ ਹੈ। ਔਰ ਲਗਾਤਾਰਤਾ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ, ਜਿਹਦੇ ਤੇ ਵਿਰੋਧੀ ਪਾਰਟੀਆਂ ਵੀ ਸਰਕਾਰ ਦੀ ਕਾਰਗੁਜ਼ਾਰੀ ਤੇ ਸਵਾਲ ਖੜੇ ਕਰ ਰਹੀਆਂ।
ਜੀ ਢਿੱਲੋਂ ਸਾਹਿਬ, ਚੰਡੀਗੜ੍ਹ ਦੇ ਲੋਕਾਂ ਨੂੰ ਇੱਕ ਵੱਡਾ ਝਟਕਾ ਲੱਗਿਆ, ਜਿਹੜੇ ਬਿਜਲੀ ਦੀ ਖਪਤ ਨੂੰ ਲੈ ਕੇ ਹੁਣ ਥੋੜੇ ਬਹੁਤੇ ਰੇਟ ਵਧਾ ਦਿੱਤੇ ਗਏ ਨੇ, ਜੋ ਕਿ 1 ਨਵੰਬਰ ਤੋਂ ਹੁਣ ਲਾਗੂ ਹੋਣਗੇ ਜੀ।
ਤੁਹਾਨੂੰ ਇਸ ਗੱਲ ਦਾ ਗਿਆਨ ਹੋਣਾ ਹੈ ਕਿ ਕੁਝ ਬਿਜਲੀ ਨਿਯੰਤਰਣ ਅਥਾਰਟੀਆਂ ਬਣੀਆਂ ਹੋਈਆਂ ਨੇ, ਜਿਨ੍ਹਾਂ ਨੂੰ ਅਸੀਂ ਬਿਜਲੀ ਰੈਗੂਲੇਟਰੀ ਕਮਿਸ਼ਨ ਜਾਂ ਅਥਾਰਟੀ ਕਹਿੰਦੇ ਹਾਂ। ਉਹਨਾਂ ਨੇ ਆਪਣਾ ਫੈਸਲਾ ਦਿੱਤਾ ਕਿ 0.94 ਪੈਸੇ ਦਾ ਵਾਧਾ ਕੀਤਾ ਔਰ ਇਹ ਵਾਧਾ 5 ਤੋਂ 10 ਪੈਸੇ ਪ੍ਰਤੀ ਯੂਨਿਟ ਹੈ। ਕਈ ਖਪਤਕਾਰਾਂ ਦੇ ਉੱਤੇ ਇਹ ਵਾਧਾ ਕਰ ਦਿੱਤਾ ਗਿਆ। ਅਗਲੇ ਦਿਨਾਂ ਦੇ ਵਿੱਚ ਚੰਡੀਗੜ੍ਹ ਦੇ ਵਿੱਚ ਬਿਜਲੀ ਦੇ ਦਰਾਂ ਵੱਧ ਜਾਣਗੀਆਂ। ਇਹਦਾ ਭਾਰ ਸਾਡੀ ਘਰੇਲੂ ਖਪਤ ਦੇ ਉੱਤੇ, ਵਪਾਰਕ ਖਪਤ ਦੇ ਉੱਤੇ, ਇਹ ਸਾਰਿਆਂ ਤੇ ਪਵੇਗਾ ਤੇ ਸਾਰਿਆਂ ਨੂੰ ਥੋੜ੍ਹੀਆਂ ਥੋੜ੍ਹੀਆਂ ਜੇਬਾਂ ਵੀ ਢਿੱਲੀਆਂ ਕਰਨੀਆਂ ਪੈਣਗੀਆਂ। ਸੋ ਕਿਉਂਕਿ ਕਹਿੰਦੇ ਆ ਕਿ ਜਿਹੜਾ ਚੰਡੀਗੜ੍ਹ ਪਾਵਰ ਡਿਸਟ੍ਰੀਬਿਊਸ਼ਨ ਲਿਮਟਿਡ ਨੇ ਇਹਦੇ ਵਿੱਚ 7.57% ਵਾਧੇ ਦਾ ਪ੍ਰਸਤਾਵ ਦਿੱਤਾ ਸੀ, ਜਿਹਦੇ ਵਿੱਚੋਂ ਕਾਫੀ ਨੂੰ ਮੰਨ ਲਿਆ ਗਿਆ ਤੇ ਹੁਣ ਚੰਡੀਗੜ੍ਹ ਦੇ ਖਪਤਕਾਰਾਂ ਤੇ ਬਿਜਲੀ ਦੀਆਂ ਦਰਾਂ ਦੇ ਵਿੱਚ ਇੱਕ ਕਿਸਮ ਦਾ ਭਾਰ ਵੱਧ ਗਿਆ। ਤੇ 1 ਨਵੰਬਰ ਹੈ, ਕੱਲ੍ਹ ਨੂੰ ਪੰਜਾਬ ਦਿਵਸ ਵੀ ਹੈ।
ਤੇ ਇਹ ਭਾਰ ਹੈ ਜਿਹੜਾ ਉਹ ਚੰਡੀਗੜ੍ਹ ਦੇ ਖਪਤਕਾਰਾਂ ਤੇ ਹਰ ਪਾਸੇ ਤੋਂ ਪੈਣ ਜਾ ਰਿਹਾ ਹੈ।
ਜੀ, ਸੋ ਨਾਲ ਹੀ ਗੱਲ ਕਰਾਂਗੇ ਜੀ ਤਰਨਤਾਰਨ ਚੋਣਾਂ ਨੂੰ ਲੈ ਕੇ, ਜਿੱਥੇ ਸਿਆਸੀ ਲੀਡਰ ਇੱਕ ਦੂਜੇ ਦੇ ਉੱਤੇ ਸ਼ਬਦੀ ਵਾਰ ਕਰਦੇ ਹੋਏ ਨਜ਼ਰ ਆਉਂਦੇ ਨੇ, ਉੱਥੇ ਹੀ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਨੇ, ਅੱਜ ਉਹਨਾਂ ਵੱਲੋਂ ਚੋਣ ਪ੍ਰਚਾਰ ਕੀਤਾ ਜਾ ਰਿਹਾ ਢਿੱਲੋਂ ਸਾਹਿਬ, ਤਾਂ ਉਹਨਾਂ ਨੇ ਕਿਹਾ ਕਿ ਆਮ ਆਦਮੀ ਪਾਰਟੀ ਨੂੰ ਤਾਂ ਕਹਿਣਾ ਹੀ ਕੀ ਆ, ਪਰ ਅਕਾਲੀ ਦਲ ਤੇ ਕਾਂਗਰਸ ਨੇ ਵੱਧ ਸਮਾਂ ਰਾਜ ਕੀਤਾ ਪੰਜਾਬ ਦੇ ਵਿੱਚ। ਤੁਸੀਂ ਆਪਣੇ ਬੱਚਿਆਂ ਦੇ ਹੱਥ ਪੈਨਸਲ ਫੜਾ ਦਿਓ ਤੇ ਬੋਰਡ ਦੇ ਦਿਓ, ਲਕੀਰ ਮਾਰ ਦਿਓ, ਖਾਨੇ ਵੱਟ ਦਿਓ ਤੇ ਲਿਖਿਓ ਵੀ ਕਿਹਨੇ ਕੀ ਕੀ ਕੀਤਾ, ਤੁਹਾਡੇ ਪੂਰੇ ਸਭ ਕੁਝ ਸਾਹਮਣੇ ਆ ਜਾਊਗਾ ਕਹਿੰਦੇ ਜੀ।
ਜਦੋਂ ਸੁਖਬੀਰ ਸਿੰਘ ਬਾਦਲ ਪ੍ਰਚਾਰ ਵੇਲੇ ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦੇ ਆ ਕਿ ਸਲੇਟ ਚੱਕ ਲਓ, ਸਲੇਟੀ ਹੱਥ 'ਚ ਫੜ ਲਓ ਜਾਂ ਕਾਪੀ ਚੱਕ ਲਓ, ਪੈਨਸਲ ਨੂੰ ਚੰਗੀ ਤਰ੍ਹਾਂ ਤਰਾਸ਼ ਲਓ, ਕਾਂਗਰਸ ਤੇ ਅਕਾਲੀ ਦਲ ਦੀ ਕਾਰਗੁਜ਼ਾਰੀ ਦਾ ਲੇਖਾ ਜੋਖਾ ਕਰ ਦਿਓ। ਔਰ ਅਸੀਂ ਅਕਸਰ ਦੇਖਿਆ ਕਿ ਜਦੋਂ ਵੀ ਸੁਖਬੀਰ ਸਿੰਘ ਬਾਦਲ ਬੋਲਦੇ ਆ, ਉਹ ਸਭ ਤੋਂ ਵੱਧ ਇਹ ਗੱਲ ਕਹਿੰਦੇ ਆ, ਆਹ ਕੰਮ ਕੀਤਾ ਬਾਦਲ ਸਾਹਿਬ ਨੇ ਕੀਤਾ, ਆਹ ਕੰਮ ਕੀਤਾ ਬਾਦਲ ਸਾਹਿਬ ਨੇ ਕੀਤਾ। ਅੱਜ ਉਹਨਾਂ ਨੇ ਥੋੜਾ ਜਿਹਾ ਸਰਕਾਰ ਨੂੰ, ਖਾਸ ਕਰ ਮੁੱਖ ਮੰਤਰੀ ਭਗਵੰਤ ਮਾਨ ਨੂੰ, ਚਲੋ ਛੱਡੋ, ਕਹਿੰਦੇ ਇਹ ਤਾਂ ਆ ਹੁਣੀ ਆਏ ਨੇ, ਛੱਡੋ ਕਿਉਂ? ਤੇ ਜਦੋਂ ਇਹ 2 ਦਿਨ ਹੀ ਲੰਘੇ ਨੇ, ਮੁੱਖ ਮੰਤਰੀ ਨੇ ਤੁਹਾਨੂੰ ਸਵਾਲ ਕੀਤੇ ਸੀ, ਜਦੋਂ ਤੁਸੀਂ ਇਹ ਕਿਹਾ ਕਿ 7 ਤੋਂ ਲੈ ਕੇ 17 ਤੱਕ 10 ਸਾਲ ਲਗਾਤਾਰ ਬਾਦਲ ਸਾਹਿਬ ਦੀ ਸਰਕਾਰ ਰਹੀ, ਉਹਦੇ ਵਿੱਚ ਆਹ ਕੀਤਾ ਸੀ, ਆਹ ਕੀਤਾ, ਆਹ ਕੀਤਾ, ਆਹ ਕੀਤਾ, ਆਹ ਕੀਤਾ, ਦੁਨੀਆ ਜਾਣਦੀ ਹੈ ਤੁਸੀਂ ਜੋ ਕੀਤਾ, ਤੁਸੀਂ ਜਿਹੜੇ ਸੇਵਾ ਕੇਂਦਰ ਜੋ ਵੀ ਕੀਤਾ, ਇਹ ਪਬਲਿਕ ਹੈ, ਸਭ ਜਾਣਦੀ ਹੈ। ਤੇ ਉਦੋਂ ਫਿਰ ਮੁੱਖ ਮੰਤਰੀ ਨੇ ਸਵਾਲ ਕੀਤਾ ਸੀ ਕਿ ਸੁਖਬੀਰ ਸਿੰਘ ਜੀ, ਇਹ ਵੀ ਗੱਲ ਦੱਸ ਦਿਓ, ਜਿਹੜਾ ਜੂਨ 2015 ਦੇ ਵਿੱਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੋਰੀ ਹੋਏ, ਲਲਕਾਰੇ ਗਏ, ਉਹਨਾਂ ਦੇ ਅੰਗ, ਉਹਨਾਂ ਦੇ ਪੱਤਰੇ ਬੇਅਦਬੀਆਂ ਕਰ ਕਰਕੇ ਗਲੀਆਂ 'ਚ ਖਿਲਾਰੇ ਗਏ, ਉਦੋਂ ਭਾਈ ਸਾਹਿਬ ਕਿਹਦੀ ਸਰਕਾਰ ਸੀ? ਜਦੋਂ ਇਹ ਪੁੱਛਿਆ ਗਿਆ ਕਿ ਅਕਤੂਬਰ 13-14 ਨੂੰ ਕੋਟਕਪੂਰਾ ਦੇ ਚੌਕ ਵਿੱਚ ਗੋਲੀ ਚੱਲੀ, ਉਦੋਂ ਸਰਕਾਰ ਕਿਹਦੀ ਸੀ? ਤੇ ਜਾਂਦੇ ਜਾਂਦੇ ਇਹ ਵੀ ਦੱਸ ਜਿਓ ਕਿ ਲੋਕਾਂ ਦੇ ਨੌਜਵਾਨਾਂ ਦਾ ਕਥਿਤ ਕਾਤਲ ਸੁਮੇਧ ਸਿੰਘ ਸੈਣੀ ਨੂੰ ਪੰਜਾਬ ਦਾ ਡੀਜੀਪੀ ਕਿਹਨੇ ਲਾਇਆ ਸੀ? ਉਹ ਵੀ ਤਾਂ ਤੁਸੀਂ ਲਾਇਆ ਸੀ। ਫਿਰ ਲੋਕਾਂ ਦੇ ਵਿੱਚ ਇਹ ਗੱਲ ਕਿਉਂ ਨਾ ਉਤਰੀ? ਲੋਕਾਂ ਨੇ ਪਹਿਲਾਂ ਤੁਹਾਨੂੰ 15 ਕੁ ਸੀਟਾਂ ਤੇ 22 ਦੇ ਵਿੱਚ ਆ ਕੇ ਸਿਰਫ 3 ਸੀਟਾਂ ਤੇ ਖੜਾ ਕਰਤਾ। ਅਸੀਂ ਵੀ ਮੰਨਦੇ ਹਾਂ, ਤੁਸੀਂ ਜਿਹੜੀ ਗੱਲ ਕਹਿ ਰਹੇ ਹੋ ਠੀਕ ਕਹਿ ਰਹੇ ਹੋ ਕਿ ਤੁਸੀਂ ਬਹੁਤ ਕੰਮ ਕੀਤਾ, ਪਰ ਉਹਨੂੰ ਲੋਕਾਂ ਦੀ ਪ੍ਰੋੜਤਾ ਕਿਉਂ ਨਾ ਮਿਲੀ, ਲੋਕਾਂ ਦੇ ਪੰਜਾਬ ਦਿਆਂ ਨੇ ਉਹਨੂੰ ਕਿਉਂ ਨਾ ਅਪਣਾਇਆ? ਇਹਦੇ ਬਾਰੇ ਵੀ ਸੁਖਬੀਰ ਸਿੰਘ ਬਾਦਲ ਨੂੰ ਕਦੇ ਲੋਕ ਕਚਹਿਰੀ ਵਿੱਚ ਖੜ ਕੇ ਦੱਸਣਾ ਚਾਹੀਦਾ।
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਸਾਹਿਬ ਇੰਨਾ ਹੀ ਹੈ। ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਬਣੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।